ਪੂਰੇ ਪੰਜਾਬ ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ ਨੈਕਸਟ 24 ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪੇਪਰ ਸਸ਼ੇ ਕਰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੂਰ ਕਰ ਤੰਕ ਜੋ ਸਾਡੀ ਆਨਲਾਈਨ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀ ਰਹਿਣ ਪੰਜਾਬ ਤੇ ਆਪ ਦਾ ਲੋਹੜੀ ਦਾ ਤਿਉਹਾਰ ਬੜੇ ਛਿਆ ਨਾਲ ਬਣਾਇਆ ਜਾਂਦਾ ਹੈ ਅਤੇ ਮਾਝਾ ਇਲਾਕੇ 'ਚ ਇਸ ਦਿਨ ਤੇ ਇੱਕ ਰਿਵਾਇਤ ਵਜੋਂ ਲੋਕ ਪੂਰਾ ਦਿਨ ਪਤੰਗਬਾਜ਼ੀ ਕਰਦੇ ਹਨ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਣ ਵਾਲੇ ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਖਾਸ ਕਰਕੇ ਮਾਝਾ ਦੇ ਇਲਾਕੇ ਅੰਮ੍ਰਿਤਸਰ ਗੁਰਦਾਸਪੁਰ ਅਤੇ ਬਟਾਲਾ 'ਚ ਮੁੱਖ ਤੌਰ ਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਹੁੰਦੀ ਹੈ ਇਸ ਦੇ ਵੱਖ-ਵੱਖ ਰੰਗ ਬਾਜ਼ਾਰਾਂ 'ਚ ਵੀ ਦੇਖਣ ਨੂੰ ਮਿਲ ਰਹੇ ਹਨ ਰੰਗ-ਬਰੰਗੀਆਂ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਜਿਨ੍ਹਾਂ 'ਚ ਤੋ ਅਤੇ ਵਿਦੇਸ਼ੀ ਕੌਮੇ ਝੰਡੇ ਦੇ ਡਿਜ਼ਾਈਨ ਵਾਲੀਆਂ ਪਤੰਗਾਂ ਅਤੇ ਬੱਚਿਆਂ ਲਈ ਕਾਟੂਨ ਵਾਲੀਆਂ ਪਤੰਗਾਂ ਵੀ ਬਾਜ਼ਾਰਾਂ ਤੋਂ ਮਿਲ ਰਹੀਆਂ ਹਨ ਜਿੱਥੇ ਪ੍ਰਸ਼ਾਸਨ ਵੱਲੋਂ ਸਿੰਥੈਟਿਕ ਡੋਰ ਦੇ ਖਿਲਾਫ ਪਾਬੰਦੀ ਲਗਾਈ ਗਈ ਹੈ ਅਤੇ ਕਾਫੀ ਸਖਤੀ ਵੀ ਕੀਤੀ ਗਈ ਹੈ ਤਾਂ ਜੋ ਲੋਕਾਂ ਨੂੰ ਵੀ ਉਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਪ੍ਰਸ਼ਾਸਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਉੱਥੇ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦਾ ਰੁਝਾਵ ਮੁੜtage ਤੋਂ ਯਾਰ ਮਾਜੇ ਦੀ ਡੋਰ ਵੱਲ ਹੋ ਗਿਆ ਹੈ ਭਾਵੇਂ ਕਿ ਇਹਨਾਂ ਦਿਨਾਂ ਸਰਦੀ ਵੀ ਜ਼ਿਆਦਾ ਹੈ ਤੇ ਤੁੰਦ ਵੀ ਹੁੰਦੀ ਹੈ ਪਰ ਫਿਰ ਵੀ ਲੋਕ ਇਸ ਦੇ ਬਾਵਜੂਦ ਲੋਹੜੀ ਦੇ ਤਿਆਰੀਆਂ ਵਿੱਚ ਚੁੱਟੇ ਹੋਏ ਹਨ ਪਿਛਲੇ ਸਾਲ ਜਿਵੇਂ ਕਿ ਲੋਹੜੀ ਦੀ ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਵਾਲੀਆਂ ਪਤੰਗਾਂ ਦੀਆਂ ਭਾਰ ਮਾਰ ਰਹੀ ਹੈ ਉੱਥੇ ਇਸ ਵਾਰ ਕਾਂਟੂਨ ਵਿਦੇਸ਼ੀ ਝੰਡਿਆਂ ਵਾਲੀਆਂ ਤੇ ਰਾਮ ਮੰਦਰਾਂ ਵਾਲੀਆਂ ਪਤੰਗਾਂ ਦੀ ਭਾਰ ਮਾਰ ਬਾਜ਼ਾਰਾਂ ਵਿੱਚ ਵੇਖੀ ਜਾ ਰਹੀ ਹੈ ਤੁਸੀਂ ਵੀ ਦੇਖੋ ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ ਔਰ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮੇਂ ਲੋਕੀ ਲੋੜੀ ਨੂੰ ਬਾਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਝ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹ ਤਾਂ ਸਭ ਤੋਂ ਪਹਿਲ ਦੀ ਤੌਰ ਦੇ ਉੱਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਦੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਤਰੰਗੇ ਦਾ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਸੇ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚੱਲੇਗੀ ਤੇ ਗੁੱਡੀ ਉੱਡੇਗੀ ਜੇ ਹਵਾ ਨਹੀਂ ਚੱਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਕਿ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਉਹਨਾਂ ਦਾ ਇਸ ਟਾਈਮ ਰੋਗ ਲੱਗੀ ਹੋਈ ਹੈ ਚਾਈਨਾ ਡੋਰ ਤੇ ਇਸ ਲਈ ਕਾਟਨ ਦਾ धागा ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਇਹ ਹੁਕਮ জারি ਕੀਤੇ ਨੇ ਸ਼ਕਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਨਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸੀਅਤ ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ 'ਚ ਨਹੀਂ ਬੰਦੀ ਜਿਹੜੀ ਸਾਡੀ ਇਸ ਬੈਲਟ 'ਚ ਬੰਦੀ ਆ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ 'ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਆ ਇਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਚੜਖੜੀ ਗੁੜੀ ਚੜਾਉਂਦੀ ਹੁੰਦੀ ਹੈ ਜੀ ਇਹ ਰੰਗ ਦਾ ਹੈ ਜੀ ਕੋਈ ਕਿਸੇ ਕੋਈ ਇੰਨੇ ਖਰੂ ਘਾਟ ਮੰਗਦਾ ਕੋਈ ਪੁੱਛ ਲੈ ਲਈ ਮੰਗਦਾ ਕੋਈ ਵੱਡੀ ਮੰਗਦਾ ਛੋਟੀ ਮੰਗਦਾ ਛੋਟੇ ਬੱਚੇ ਛੋਟੀ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕੀ ਜਿਹੜੀ ਦੂਜੀ ਗੁੜੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਖ ਰਹੀ ਹੈ ਬੜੀ ਵਧੀਆ ਪਤੰਗਾ ਵਿਕਦੀਆਂ ਪਈਆਂ ਲੋਕਾਂ ਨੂੰ ਸ਼ੌਂਕ ਆ ਜਿਹੋ ਜਿਹ ਸਹਜ ਬੰਦੇ ਦਾ ਉਹ ਹੀ ਗੁਡੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁਡੀ ਵੀ ਲੈਂਦੇ ਨੇ ਆਹ ਉੱਥੀ ਹੋਈ ਹੈ ਜੀ ਉਹਦੇ ਉੱਤੇ ਰੋਬੜੀ ਡੋਲ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਲੈ ਇਹਨੇ ਲੋਕੀ ਇਹ ਟੁੱਟ ਵੀ ਜਾਂਦੀ ਹੈ ਕੋਈ ਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟਦੀ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇਹ ਚ ਲੈਂਦੇ ਕੁਆਲਟੀ ਲੈ ਆਂਦੇ ਆ ਬੱਚੇ ਦੀ ਕੁਆਲਟੀ ਵੱਖਰੀ ਆ ਜਾਂਦੀ ਹੈ ਤੇ ਛੋਟੇ ਪਿੰਨੇ ਵੀ ਵਿਕਦੇ ਨੇ ਹਰ ਤਰ੍ਹਾਂ ਦੀ ਡੋਰ ਵਿਕਦੀ ਹੈ ਹੋੜੀ ਹੋੜੀ ਆਪੀ ਲੋਕਾਂ ਨੂੰ ਗੇਪ ਆ ਜਾਈਗੀ ਇਹ ਤੇ ਇਹੋ ਵਰਤਦੇ ਹੀ ਇੱਥੇ ਡੋਣਾ ਲੱਗਦੀ ਰਹੀ ਹੈ ਉਹ ਟਾਲੇ ਸ਼ਹਿਰ ਚ ਪਿੰਨੇ ਬਣਾਉਂਦੇ ਰਹੇ ਸੇਰੇ ਜਾਣੇ ਸ਼ਾਮੀਆਂ ਨਾ ਬੜਾ ਰਾਸ਼ਨ ਦਈ ਉਹ ਨਿਆਰੇ ਪੈਦੇ ਸੀ ਉਹਨਾਂ ਮਾਰੇ ਪੂਰੇ ਹੁਣ ਆ ਗੱਟ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਆਈ ਆ ਲੋਕੀ ਕਹਿੰਦੇ ਚੈਨਲ ਦੀ ਚੈਨਲ ਹੈ ਦੇ ਇੰਡੀਆ ਦੀ ਇਹ ਫੈਕਟਰੀ ਨੂੰ ਬੈਨ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚੈਨਾਈ ਵੀ ਹੈ ਚੈਨਾਈ ਡੋਰਾ ਹੈ ਇੰਡੀਆ ਵੀ ਹੈ ਇੰਡੀਆ ਨੂੰ ਬੰਦ ਕਰਨ ਡੋਰਾ ਹੈ ਫਰਕ ਪਿਆ ਜੀ ਬਹੁਤ ਫਰਕ ਪਿਆ ਕੋ ਮੌਸਮ ਦੀ ਥੋੜੀ ਮਾਰ ਪੈਣ ਡਈ ਇਹ ਤੁ ਹਵਾ ਨਹੀਂ ਚਲਦੀ ਤੇ ਗੁੜੀ ਦਾ ਨਜ਼ਾਰਾ ਨਹੀਂ ਆਉਂਦਾ ਤੁਮਕੇ ਮਾਰ ਕੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫਿਰ ਨਜ਼ਾਰਾ ਆਉਂਦਾ ਗੁੜੀ ਚੜਾਉਂਦਾ ਨਾਮ ਕੀ ਤੁਹਾਡਾ ਸ਼ਾਮਰਾ ਜੀ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਭਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕ ਹੈ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਣ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਭਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਆਉਂਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵਰਾਇਤ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਜ